ਖਾ ਲਓ ਆਈਸਕ੍ਰੀਮਾਂ ਤੇ ਪੀ ਲਓ ਦੁੱਧ। ਆਹ ਦੇਖ ਲਓ ਬਾਈ, ਨਕਲੀ ਦੁੱਧ ਕਿਵੇਂ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਆਈਸਕ੍ਰੀਮਾਂ ਕਿਵੇਂ ਬਣਦੀਆਂ ਨੇ। ਜਮੀ ਲੋਕਾਂ ਦਾ ਬੇੜਾ ਬੈਠਿਆ ਪਿਆ ਬਾਈ। ਆਹ ਦੇਖ ਲਓ ਕੈਮੀਕਲ ਕਿੰਨੇ ਖਤਰਨਾਕ, ਕਿਸ ਤਰ੍ਹਾਂ ਦੇ ਕੈਮੀਕਲ ਪਾਉਣਗੇ। ਸਭ ਤੋਂ ਪਹਿਲਾਂ ਇਹ ਬੰਦਾ ਯੂਰੀਆ ਪਾਊਗਾ। ਦੇਖੋ, ਯੂਰੀਏ ਦੇ ਨਾਲ ਤਿਆਰ ਹੁੰਦਾ ਯੂਰੀਆ, ਜਿਹੜਾ ਖੇਤਾਂ ਦੇ ਵਿੱਚ ਪਾਉਂਦੇ ਆ ਨਾ ਰੇਹ ਆਪਾਂ ਯੂਰੀਆ, ਜਿਹੜੀ ਕੈਮੀਕਲਾਂ ਨਾਲ ਤਿਆਰ ਹੁੰਦੀ ਹੈ ਯੂਰੀਆ, ਉਹ ਯੂਰੀਆ ਪਾਤੀ ਆ ਤੁਹਾਡੇ ਸਾਹਮਣੇ ਆ। ਦੇਖੋ, ਆ ਚੱਕੋ, ਸਭ ਤੋਂ ਪਹਿਲਾਂ ਇਹ ਬੰਦਾ ਯੂਰੀਆ ਪਾਊਗਾ। ਉਸ ਤੋਂ ਬਾਅਦ ਆ ਪਤਾ ਨਹੀਂ ਕਿਹੜਾ ਖਤਰਨਾਕ ਕੈਮੀਕਲ ਆ, ਇਹ ਪਾਊਗਾ। ਦੇਖੋ, ਤੁਹਾਨੂੰ ਕੀ ਲੱਗਦਾ ਇਹ ਉਹਦੇ ਉੱਤੇ ਔਰੇਂਜ ਛਾਪਿਆ ਪਿਆ, ਇਹ ਔਰੇਂਜ ਦਾ ਬਣਾਇਆ ਹੋਇਆ ਹੈ? ਬਾਈ ਜੀ, ਸਿਰਫ ਪਲਪ ਹੁੰਦੇ ਨੇ ਔਰੇਂਜ ਦੇ ਮਾੜੇ ਮੋਟੇ ਪਾਏ ਹਲਕੇ, ਬਾਕੀ ਤਾਂ ਸਾਰੇ ਕੈਮੀਕਲ। ਤੁਸੀਂ ਆਪਦੇ ਘਰੇ ਪਲਪ ਕੱਢ ਲਓ ਕੱਲੇ ਉਹਦਾ ਆਪਣਾ ਔਰੇਂਜ ਦਾ ਜਾਂ ਨਿੰਬੂ ਦਾ ਜਾਂ ਆਪਣਾ ਅੱਜ ਕੱਲ੍ਹ ਅੰਬ ਵਾਧੂ ਨੇ ਹਨਾ, ਮੈਂਗੋ ਦਾ। ਬਾਈ ਜੀ, ਦੂਜੇ ਦਿਨ ਖਰਾਬ ਹੋ ਜਾਂਦਾ ਹੈ। ਇਹ ਮਤਲਬ ਸਾਲਾਂ ਸਾਲ ਪਏ ਰਹਿੰਦੇ ਨੇ। ਇਸ ਤਰ੍ਹਾਂ ਹੀ ਤੁਸੀਂ ਹਿਸਾਬ ਲਾ ਲਓ ਇਹਦੇ ਵਿੱਚ ਕੀ ਮਿਲਾਉਂਦੇ ਹੋਣਗੇ। ਆਹ ਦੇਖੋ, ਉਸ ਤੋਂ ਬਾਅਦ ਆ ਦੇਖੋ, ਇਹ ਆਹ ਹੋਰ ਖਤਰਨਾਕ ਕੈਮੀਕਲ ਪਾ ਰਿਹਾ। ਆਹ ਦੇਖੋ ਬੰਦਾ, ਦੇਖੋ ਬਾਈ ਜੀ, ਆਹ ਚੀਜ਼ਾਂ ਖਵਾਉਂਦੇ ਨੇ ਤੁਹਾਨੂੰ। ਹਜੇ ਦੇਖਦੇ ਜਾਇਓ ਇਹਦਾ ਬਣੂਗਾ ਕੀ। ਬਾਈ ਜੀ, ਆਪਦੇ ਬੱਚਿਆਂ ਨੂੰ ਆਹ ਜ਼ਹਿਰ ਖਵਾਉਣ ਤੋਂ ਵਧੀਆ ਨਾ ਆਪਦੇ ਘਰੇ ਦੁੱਧ ਦਾ ਆਪ ਤਿਆਰ ਕਰ ਲਓ ਬਾਈ ਜੀ। ਬਹੁਤ ਆਸਾਨੀ ਨਾਲ ਤਾਂ ਤਿਆਰ ਹੋ ਜਾਂਦਾ ਫ੍ਰਿਜਰ 'ਚ ਰੱਖ ਕੇ। ਆਹ ਦੇਖੋ, ਦੇਖੋ, ਆਹ ਬਣਾਤਾ, ਜ਼ਹਿਰ ਹੀ ਤਿਆਰ ਕਰਤਾ। ਇਹ ਤੁਹਾਡੇ ਬੱਚਿਆਂ ਵਾਸਤੇ ਜ਼ਹਿਰ ਤਿਆਰ ਹੋ ਰਿਹਾ। ਟੈਨਸ਼ਨ ਨਾ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਤੁਹਾਡੇ ਬੱਚਿਆਂ ਵਾਸਤੇ ਜ਼ਹਿਰ ਤਿਆਰ ਹੋ ਰਿਹਾ ਹੈ। ਆਹ ਚੱਕੋ ਜੀ, ਬਣ ਗਈ ਗੱਲ। ਇਹ ਇਹਨਾਂ ਨੂੰ ਕੋਈ ਮਤਲਬ ਨਹੀਂ ਤੁਹਾਡੇ ਬੱਚਿਆਂ ਨਾਲ, ਇਹਨਾਂ ਨੂੰ ਸਿਰਫ ਆਪਦੇ ਪੈਸੇ ਨਾਲ ਮਤਲਬ ਹੈ। ਇਹਨਾਂ ਨੂੰ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਤੁਹਾਡੇ ਬੱਚੇ ਬਿਮਾਰ ਹੁੰਦੇ ਨੇ, ਤੁਸੀਂ ਮਰਦੇ ਹੋ, ਤੁਹਾਨੂੰ ਕੈਂਸਰ ਹੁੰਦਾ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਸਗੋਂ ਹਸਪੀਟਲ ਵਾਲਿਆਂ ਨਾਲ ਤਾਂ ਇਹਨਾਂ ਦੇ ਮੈਨੂੰ ਲੱਗਦਾ ਪੈਸੇ ਪੂਸੇ ਕੀਤੇ ਹੋਏ ਹੋਣਗੇ ਵੀ ਭਾਈ ਬਿਮਾਰ ਹੋਣਗੇ, ਤੁਹਾਡੇ ਕੋਲੇ ਆਉਣਗੇ ਤਾਂ ਸਾਨੂੰ ਹਫ਼ਤਾ ਮਹੀਨਾ ਇੰਨੇ ਪੈਸੇ ਦਿਓ। ਆਹ ਦੇਖੋ, ਆਹ ਦੇਖੋ, ਹੋ ਗਈ ਤਿਆਰ ਕੁਲਫੀ। ਆਹ ਪੈ ਗਈ ਪੈਕ। ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਪੈਕ ਹੋ ਹੋ ਕੇ ਕੁਲਫੀ ਆਪਾਂ ਬੜੇ ਸ਼ਾਨਦਾਰ, ਬੜੇ ਆਪਾਂ ਸਗੋਂ ਐਂ ਕਹਿੰਦੇ ਵੀ ਪੈਕ ਵਾਲੀ ਦੇ ਦੇ, ਉਹ ਪਤਾ ਨਹੀਂ ਜ਼ਿਆਦਾ ਵਧੀਆ ਹੋਊਗੀ। ਆਹ ਤਰੀਕਾ ਦੇਖ ਲਓ ਬਾਈ ਜੀ ਤਿਆਰ ਕਰਨ ਦਾ ਕੁਲਫੀਆਂ। ਬਚੋ ਇਹਨਾਂ ਕੁਲਫੀਆਂ ਤੋਂ। ਇਹ ਬ੍ਰਾਂਡ ਦੀ ਗੱਲ ਨਹੀਂ, ਹਰੇਕ ਬ੍ਰਾਂਡ ਇਦਾਂ ਦੀ ਬਣਾਉਂਦਾ, ਕੋਈ ਇਹ ਨਹੀਂ ਹੈਗਾ ਵੀ ਇਹੀ ਬ੍ਰਾਂਡ।